ਚਲੋ ਥੋੜਾ ਬੋਲਿਆ ਕਰਾਂ ਮੈਂ ਨਸ਼ੇ ਛਡਾਉਣੇ ਲੋਕਾਂ ਦੇ ਤੂੰ ਨਸ਼ੇ ਗੁੱਟ ਵੱਡ ਵੱਡ ਕੇ ਛੜਾਏਂਗਾ ਲੋਕਾਂ ਦੇ ਕੌਣ ਸੀ ਜਾਂ ਕਿੰਨੇ ਵੱਡਾ ਲਵਲੀ ਹੈ ਜੀ ਅੱਛਾ ਲਵਲੀ ਲਵਲੀ ਗੱਲ ਹੋਈ ਕੀ ਕੀ ਹੋਇਆ ਕੀ ਲੱਗਦੇ ਕੱਢ ਕੀ ਬਾਤ ਗੱਲ ਕੀ ਆਇਆ ਕੋਈ ਗੱਲ ਨਹੀਂ ਹੋਈ ਇਹ ਤਾਂ ਕੰਮ ਤੋਆ ਰਿਹਾ ਸੀ ਕੰਮ ਤੋਆ ਰਿਹਾ ਸੀ ਉਹਨੂੰ ਕਿਹੜਾ ਟੰਪ ਕਰ ਜੋ ਇਹ ਵੀਡੀਓ ਸੱਚਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ ਇਹ ਕਰਾਂ ਮੈਂ ਕੁੱਟੂਗਾ ਮੈਂ ਕੁੱਟੂਗਾ ਮੈਂ ਕੁੱਟੂਗਾ ਆਜੂਨ ਆਜੂਨ ਹਾਤੇ ਜੜ ਗਿਆ ਉਹਨੇ ਤਲਵਾਰਾ ਨਾਲ ਨਸ਼ੇ ਬੰਦ ਕਰਾਉਣੇ ਕਹਿੰਦੇ ਹਾਂ ਕੀ ਕਾਰਨ ਕੀ ਸੀਗਾ ਜੀ ਪਤਾ ਨਹੀਂ ਮੈਨੂੰ ਨਹੀਂ ਤੁਹਾਡਾ ਤੁਹਾਡਾ ਜਿਹੜਾ ਬੇਟਾ ਇਹ ਡਰਗ ਲੈਂਦਾ ਸੀਗਾ ਨਹੀਂ ਮਾਰਾ ਮੁਕਾ ਨਹੀਂ ਕਰਦਾ ਸੀ ਤੇ ਹੋ ਮਾੜੇ ਮੋੜੇ ਕਰਦਾ ਦੀਆ ਦੋ ਮਿੰਟ ਲੰਬਾਈ ਦੇ ਕੇ ਗਿਆ ਸੀ ਕਹਿੰਦੇ ਆਨੇ ਆਦਿ ਨੇ ਵੀ ਜਾਗਦਾ ਉਹਦੀ ਦੁਆਈ ਚੌਂਦੀ ਆਸਤੋਂ ਦੁਆਈ ਕੋਈ ਤਾਂ ਕੁਝ ਵੀ ਨਹੀਂ ਕਰਦਾ ਉਹ ਅੱਜ ਮੈਂ ਤਾਂ ਪਰਸ਼ੂ ਦੇ ਕੇ ਦੋ ਮਿੰਟ ਹੋ ਕੇ ਲੰਬਾ ਦੇ ਕੇ ਗਿਆ ਜਦ ਨੂੰ ਰੋਣਾ ਪਿਆ ਮੈਂ ਉਹਨੂੰ ਮਾਰੂਗਾ ਮੈਂ ਉਹਨੂੰ ਮਾਰੂਗਾ ਸਾਰਾ ਕਲੀ ਚੜਕ ਪੁਲੀ ਪੁਨਾ ਮਾਰੀ ਦਿੱਤਾ ਉਹਨੂੰ ਲੋਕਾਂ ਦੇ ਪੈਸੇ ਖੁੰਦਾ ਸੀ ਉਹਨੂੰ ਤਾਂ ਕੋਈ ਨਹੀਂ ਪਕੜ ਰਾ ਸਾਡੇ ਮੁੰਡੇ ਦੇ ਮਾਰਾਂਦੇ ਖੜਿਆ ਦੀ ਉਹ ਲੜਦੇ ਲੜਦੇ ਆ ਗਏ ਜੀ ਕੌਣ ਸੀ ਡ੍ਰੈਗਨ ਤੇ लवली ਛੋਈਆਂ ਚੜਾਉਂਦੇ ਅਸੀਂ ਗਏ ਉਹਨੇ ਖਰਮਾਨ ਕੱਢ ਲਈ ਖਰਮਾਨ ਐ ਅਸੀਂ ਤੱਕੇ ਦਾ ਘੁਮਾਦੀ ਸਾਰੇ ਭੱਜਲੇ ਡਰ ਕੇ ਉਹਦੇ ਹੱਥ ਤੇ ਵੱਜੀ ਕਿਹਦੇ ਡ੍ਰੈਗਨ ਦੇ ਕਾਕਾ ਕਿਹਨੂੰ ਕਹਿੰਦੇ ਨੇ ਜੀ ਕਿੰਨੇ ਇੱਕ ਹੱਥ ਤੇ ਵੱਜੀ ਦੋ ਦੇ ਦੋ ਤੇ ਲੱਗਿਆ ਮੇਰੇ ਹਿਸਾਬ ਨਾਲ ਆਏ ਉਹਨੇ ਫੜ ਲਈ ਖਰਮਾਨ ਉੱਤੇ ਵੀ ਲੱਗੀ ਕਿੰਨਾ ਕੁ ਵੱਡੇ ਗਿਆ ਖਾਸਾ ਵੱਡੇ ਗਿਆ ਮੇਰੇ ਹਿਸਾਬ ਨਾਲ ਗੁੱਟ ਗਿਆ ਮੇਰੇ ਇੰਨਾ ਕੁ ਲੱਗਦਾ ਜੀ ਤੁਸੀਂ ਵੀ ਸੀਗੇ ਨਾਲ ਕੀ ਗੱਲ ਹੋਈ ਇਹ ਵੀ ਦੀ ਸਾਰਾ ਮਰ ਲਈ ਗਿਆ ਜੀ ਕਿਲੇ ਜੀ ਕਿਰਾਇਆ ਕਿਰਾਇਆ ਤੋਂ ਨਾਲ ਸੇ ਜੀ ਜਦੇ ਜੀ ਬਾਹਰ ਆਏ ਜੀ ਮੈਨੂੰ ਕਹਿੰਦਾ ਤੂੰ ਸਾਡ ਹੋ ਜਾ ਮੈਂ ਸਾਡ ਹੋ ਗਿਆ ਜੀ ਉਹਨੂੰ ਕੁੱਟਣ ਲੱਗ ਗਿਆ ਜੀ ਅੱਛਾ ਉਹਨੂੰ ਪਹਿਲਾਂ ਡੰਡੇ ਨਾਲ ਮਾਰਿਆ ਜੀ ਡੰਡੇ ਛੱਡ ਕੇ ਫਿਰ ਕਰਪਾਨ ਨਾਲ ਮਾਰਨ ਲੱਗ ਗਿਆ ਜੀ ਕੀ ਗੱਲ ਕੀ ਹੋਈ ਸੀ ਕਿਹੜੀ ਗੱਲ ਲੈ ਕੇ ਲੜਾਈ ਹੋਈ ਗੱਲ ਕੁਝ ਨਹੀਂ ਹੋਈ ਜੀ ਜੀ ਤਾਂ ਦੁਕਾਨ ਤੋਂ ਬਾਹਰ ਨਿਕਲੇ ਜੀ ਜਦੋਂ ਉਹਨੂੰ ਪਰ ਲਿਆ ਜੀ ਉਹਨੂੰ ਕੁੱਟਣ ਲੱਗ ਗਿਆ ਜੀ ਗੱਲ ਨਾਲ ਕੋਈ ਨਹੀਂ ਕੀ ਨਾਮ ਹੈ ਤੁਹਾਡ ਮੈਂ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ ਮੰਦਾ ਠੇਕੇਦਾਰ ਪੈਸੇ ਦੇਣ ਆਇਆ ਸੀਗਾ ਜੀ ਕਾਦੇ ਦਿਹਾੜੀਆਂ ਦੇ ਦੀ ਚਾਰ ਦਿਹਾੜੀਆਂ ਦੀ ਠੀਕ ਹੈ ਜੀ ਮੈਨੂੰ ਕਹਿੰਦਾ ਵੀ ਜਿਬਾਂ ਦਾ ਖਾਦਰੀ ਜਿਬਾਂ ਦੇ ਵਿੱਚ ਹੈ ਕੀ ਆ ਜੀ ਮੇਰੀ ਜੇਬ 'ਚੋ ਵੀ ਕੁਝ ਵੀ ਨਹੀਂ ਨਿਕਲੇ ਆ ਜੀ ਤੇ ਉਹ ਨਾਲ ਦਾ ਮੁੰਡਾ ਜਿਹੜਾ ਠੇਕੇਦਾਰ ਸੀਗਾ ਕਹਿੰਦਾ ਤੂੰ ਜਿਬਾਂ ਦਿਖਾ ਤੇ ਜਿਬਾਂ 'ਚ ਕੀ ਆ ਉਹਨੇ ਸਾਰਾ ਪਰਸਪੋਰਟ ਸਾਰਾ ਕੁਝ ਖੋਲ ਲਿਆ ਕੁਛ ਵੀ ਨਹੀਂ ਸੀਗਾ ਜਿਬਾਂ 'ਚ 2000 ਰੁਪਇਆ ਸੀਗਾ ਮੈਨੂੰ ਫੜਾਣਾ ਹੈ ਜਿਹੜਾ ਉਹ 2000 ਰੁਪਇਆ ਨਾਲ ਲੈ ਗਿਆ ਜੀ ਪਰ ਤੁਸੀਂ ਕੰਪਲੇਂਟ ਕੰਪਲੀਟ ਲਿਖਾਈ ਕਿਥੇ ਕੰਪਲੀਟ ਨਹੀਂ ਲਿਖਾਈ ਜੀ ਮੱਲੇਦਾਰੀ ਸੀ ਆਏ ਆ ਜੀ ਕਹਿੰਦਾ ਮੈਨੂੰ ਪ੍ਰੂਫ ਦੇ ਦਿਓ ਮੈਂ 2000 ਰੁਪਏ ਵਾਪਸ ਦੇ ਦੇਣ। ਕੋਣ ਕਹਿੰਦਾ ਜੀ? ਲਵਲੀ ਕਹਿੰਦਾ ਜੀ। ਨਹੀਂ ਉਹ ਪ੍ਰੂਫ ਕਿਸ ਫਿਰ ਆਉਟ ਤੇ ਮੰਗਦਾ ਉਹਨੂੰ। ਮੈਨੂੰ ਪਤਾ ਹੀ ਨਹੀਂ ਹੈਗਾ ਕਿਸ ਪ੍ਰੂਫ ਕਿਸ ਚੀਜ਼ ਤੇ ਪ੍ਰੂਫ ਮੰਗ ਰਿਆ ਸੀ ਕਈ। ਮੈਂ ਵੀ ਚਲੋ ਕੋਈ ਵੀ ਮੱਲੇਦਾਰੀ ਆ ਵੀ ਹੁਣ ਕੋਈ ਨਹੀਂ ਡੈਡੀ ਆਊਗਾ ਡੈਡੀ ਨੂੰ ਬਰਾਕੇ ਦੱਸ ਦਾਂਗੇ ਵੀ 2000 ਰੁਪਏ ਲੈ ਗਏ ਆ ਜੀ ਦਿਵਾ ਦਿਓ 2000 ਰੁਪਏ। ਫਿਰ ਉਹਨਾਂ ਮੁੰਡੇ ਨੂੰ ਲੈ ਗਿਆ ਉਹ ਲੈ ਗਿਆ ਹਸਪਤਾਲ ਲੈ ਗਿਆ ਹਸਪਤਾਲ ਲੈ ਗਿਆ ਹਸਪਤਾਲ ਲੈ ਗਿਆ ਨਹੀਂ ਸੀਰੀਅਸ ਆ ਜਾਦਾ ਮੁੰਡਾ ਜੀ 32 ਜੀ ਕਰਤਾ 32 ਜੀ ਕਰਤਾ ਜੀ ਇਹ ਕੱਲ੍ਹ ਹੀ ਹੱਥ ਤੇ ਤਲਵਾਰਾ ਸੀ ਨੰਗੀ ਤਲਵਾਰ ਲਈ ਫਤਾ ਜੀ ਇਹਦੀ ਵੀਡੀਓ ਸ਼ਾਟ ਪੇ ਭੇਜਦਾ ਜੀ ਤਲਵਾਰ ਨਾਲ ਘੁੰਮਦਾ ਜੀ ਨੰਗੀ ਤਲਵਾਰ ਲੈ ਕੇ ਘੁੰਮ ਰਿਹਾ ਇਸ ਚੱਕ ਇਹਦਾ ਉਸ ਤਾਂ ਕਹਿੰਦਾ ਜੋ ਬੰਦੀ ਕਰ ਬਈ ਇਹਦੀ ਪੂਰੀ ਕੀਤੀ ਜਾਵੇ ਤੂੰ ਜੋ ਵੀ ਹੋਇਆ ਗਲਤ ਹੋਇਆ ਨਹੀਂ ਐਲੀਗੇਸ਼ਨ ਕੀ ਨੇ ਵੀ ਕੀ ਡਰੱਗਸ ਸਟਰੂਕਸ ਦਾ ਕੋਈ ਮਾਮਲਾ ਨਹੀਂ ਡਰੱਗ ਕੋਈ ਮਾਮਲਾ ਨਹੀਂ ਇਹ ਮੁੰਡਾ ਜਰਾ ਤੋਂ ਨਿਕਲੇ ਰੋਟੀ ਪਾਣੀ ਖਾ ਕੇ ਇਧਰ ਨੂੰ ਗਿਆ ਤੇ ਦੱਸਿਆ ਕਿ ਕੀ ਗੱਲ ਹੋਈ ਜਣਾ ਉਹ ਜਾ ਕੇ ਪਲਵਾਰਨ ਬਣਾਉਂਦਾ ਸੀ ਕੀ ਕੰਮ ਕਰਦਾ ਸੀ ਜੀ ਕੱਚਾ ਹੀ ਸੀ ਜੀ ਤੁਰ ਤੁਰ ਆਜਾ ਆਪਣੇ ਕਿ ਨੌਕੀ ਇਹਦਾ ਜਿਹਨੂੰ ਮਾਰੀ ਉਹ ਜੱਤੀ ਨਾ ਹੋਏਗਾ ਜੀ ਇਹਨੇ ਮਾਰੀ ਉਹਨਾਂ ਹੋ ਗਿਆ ਤੇ लवली ਨਿੰਗ ਬਣਾਇਆ ਨਾ ਹੁਣ ਅੱਛਾ ਜੀ ਨਵਾਂ ਨਿੰਗ ਬਣਾਇਆ ਨਿੰਗਾਂ ਨੂੰ ਬਦਨਾਮ ਕਰ ਰਹੇ ਬਸ ਇੱਕ ਤਰ੍ਹਾਂ ਦਾ ਹੈ ਔਰ ਕੁਛ ਨਹੀਂ ਦੇਖੋ ਇਹਨਾਂ ਨੂੰ ਜੋ ਵੀ ਕਿਤਾ ਗਲਤ ਕਰਿਆ ਬਸ ਜੋ ਵੀ ਜੀ ਉੱਥੇ ਜਾ ਕੇ ਆਪਣੇ ਹਸਤਾ ਥਾਣੇ ਜਾ ਕੇ ਕਾਰਵਾਈ ਕਰਾਂਦਾ ਉਹ ਕਾਰਵਾਈ ਕਰਦੇ ਇਹਦੇ ਕੁਛ ਨਾ ਕਰਦਾ ਹੁਣ ਕਿਥੇ ਭੇਜਿਆ ਹੁਣ ਇਹ ਪੀਸੇ ਹੀ ਭੇਜੇ ਸੋਣਾ ਗੱਲੇ ਜੀ ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ ਕੋਣ ਲਵਲੀ ਬਾੜਾ ਨਿੰਗਾ ਨਾ ਪਾਇਆ ਗੋਲੀਆਂ ਆਪ ਖਾਂਦਾ ਨਸ਼ੇ ਆਪ ਕਰਦਾ ਕੱਲ ਇਹਨੇ ਪਾਰਕ ਜੋਂ 25000 ਰੁਪਏ ਖੋਇਆ ਠੀਕ ਹੈ ਹੁਣ ਉਹਨਾਂ ਨੂੰ ਕਹਿੰਦਾ ਚਾਰਾ ਵਾਪਸ ਕਰਦਾ ਉਹਨਾਂ ਦੇ ਪੈਸੇ ਮੰਗੇ ਚਾਰਾ ਫਾੜ ਕੇ ਨੇ ਸਿਰ ਤਾਂ ਅੰਗਰੇਜ਼ ਨੇ ਬਾੜਾ ਨਿੰਗਾ ਨਿੰਗਾ ਦਾ ਬੜਾ ਬਦਨਾਮ ਕਰਦਾ ਹੈ ਸਰਕਾਰ ਬੈਠੀ ਨਸ਼ਾ ਛਡਾਣ ਨੂੰ ਜਮਤ ਅਸੀਂ ਥੋੜਾ ਜਿਹਾ ਕੁਰਬਾਨਾ ਦਾ ਬੰਦਾ ਬਟੇ ਕਿ ਸਿੱਟੂ ਆਇਆ ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜੇ ਕਾਨੂੰਨ ਨਹੀਂ ਕਰੂਗਾ ਫਿਰ ਅਸੀਂ ਆਪਣੇ ਤਿੱਖਾ ਕਰਾਂਗੇ ਨਹੀਂ ਗੁੱਡ ਅਸੀਂ ਲੱਗਿਆ ਵੀ ਉਹ ਕੋਈ लवली ਦਾ ਉਹਨਾਂ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ ਬਿਆਨ ਲਿਖ ਤੇ ਹੁਣੇ ਹੀ ਰਿਪੋਰਟ ਦਿੰਦੇ ਆ ਥੋੜੇ ਮੁਤਾਬਕ ਕਿੰਨੀ ਗੰਦਗੀ ਹੈ ਹੱਥ ਠੀਕ ਨਹੀਂ ਹੈ ਜੁੜ ਜਾਣਗੇ ਕਿ ਕੋਈ ਡਾਕਟਰ ਦਾ ਡਾਕਟਰ ਪੱਟੀ ਵਗੈਰਾ ਹਸਪਤਲ ਪੱਟੀ ਕਰਦੀਆਂ ਅਸੀਂ ਦੇਖੇ ਨਹੀਂ ਇਹਨੇ ਤੇ ਜਿੱਦਾਂ ਵੀ ਹੋਊਗਾ ਅਸੀਂ ਰੈਸਟ ਕਰਕੇ ਹੁਣ ਐਫਐਸ ਵੀ ਕਰਦੇ ਹੁਣ ਰੈਸਟ ਕਰ ਲਓ ਤਾਂ ਪੁਲਿਸ ਮੁਤਾਬਕ